ਅੱਗੇ ਨਾ ਬਾਪੂ ਵਰਗੇ ਬਾਤਾਂ ਸੁਣਾਉਂਦੇ ਤੇ ਬਾਤਾਂ ਦੇ ਵਿੱਚ ਦੱਸਦੇ ਵੀ ਘੋੜੇ ਉੱਡਦੇ ਹੁੰਦੇ ਸੀਗੇ, ਪਰ ਆਹ ਘੋੜਾ ਆਸਮਾਨ ਦੇ ਵਿੱਚੋਂ ਉੱਡਿਆ ਜਾਂਦਾ ਡਿੱਗਿਆ। ਪੂਰੀ ਵੀਡੀਓ ਜ਼ਰੂਰ ਦੇਖਿਓ ਯਾਰ, ਮੈਂ ਸਲੋ ਕਰਕੇ ਵੀ ਚਲਾਉਂਗਾ। ਵੀ ਇਹ ਕਰਮਾਂ ਵਾਲਿਆਂ ਨੂੰ ਹੀ ਦਰਸ਼ਨ ਦਿੰਦਾ ਹੁੰਦਾ ਤੇ ਕਰਮਾਂ ਵਾਲਿਆਂ ਨੂੰ ਦਰਸ਼ਨ ਦਿੰਦਾ। ਜਿਹੜਾ ਇਹਦੇ ਦਰਸ਼ਨ ਕਰਾਵੇ ਕਿਸੇ ਨੂੰ, ਉਹਨੂੰ ਵੀ ਕਹਿੰਦੇ ਉਦੋਂ ਵੱਧ ਕੇ ਧਰਮ ਲੱਗਦਾ। ਵੀਡੀਓ ਨੂੰ ਸ਼ੇਅਰ ਕਰਿਓ, ਜਿਹੜਾ ਤੁਹਾਡੇ ਕਰਕੇ ਕੋਈ ਹੋਰ ਵੀਰ ਵੀ ਦਰਸ਼ਨ ਕਰ ਸਕੇ। ਇਹ ਘੋੜਾ ਅਸਮਾਨ ਦੇ ਵਿੱਚੋਂ ਡਿੱਗਿਆ, ਇਹਦੇ ਖੰਭ ਹੈ, ਪਤਾ ਨਹੀਂ ਕਿਹੜੀ ਦੁਨੀਆ ਤੋਂ ਆਇਆ ਹੋਣਾ ਹੈ, ਕਿੱਧਰ ਨੂੰ ਜਾਂਦਾ ਹੋਣਾ, ਵਿਚਾਰਾ ਡਿੱਗ ਪਿਆ। ਹੁਣ ਲੋਕ ਲੱਗੇ ਪਏ ਆ, ਖੰਭ ਫਰੋਲਣ ਲੱਗੇ ਪਏ ਆ, ਇਹਦੇ ਖੰਭ ਪੱਟੀ ਜਾਂਦੇ ਆ। ਤੇ ਅਸਲ ਦੇ ਵਿੱਚ ਚਾਹੀਦਾ ਪ੍ਰਸ਼ਾਸਨ ਨੂੰ ਇਹ ਕੀ ਚੀਜ਼ ਹੈ, ਕਿਵੇਂ ਕੁਛ ਹੈ, ਇਹਦੀ ਦੇਖਭਾਲ ਕਰਨ, ਹਨਾ। ਹੁਣ ਬਹੁਤੇ ਜਾਣੇ ਕਹਿਣਗੇ ਏ ਆਈ ਨਾਲ ਤਿਆਰ ਕੀਤਾ ਹੋਇਆ, ਏ ਆਈ ਨਾਲ ਤਿਆਰ ਕੀਤਾ ਹੋਇਆ। ਏ ਆਈ ਨਾਲ ਤਿਆਰ ਨਹੀਂ ਕੀਤਾ ਹੋਇਆ, ਇਹ ਹੈ ਵਾਕਈ ਖੰਭ ਲੱਗੇ ਹੋਏ ਆ ਇਹਦੇ। ਤੁਸੀਂ ਆਪ ਦੇਖ ਲਓ, ਮੈਂ ਸਲੋ ਸਲੋ ਚਕਾਊਂਗਾ ਖੰਭ, ਠੀਕ ਹੈ ਕਿ ਨਹੀਂ? ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਸੀਂ ਭਾਗਾਂ ਵਾਲੇ ਆ ਜਿਨ੍ਹਾਂ ਨੇ ਦਰਸ਼ਨ ਕੀਤੇ ਇਸ ਘੋੜੇ ਦੇ। ਦੇਖ ਕਿਵੇਂ ਕਹਿ ਦੋਗੇ ਯਾਰ ਏ ਆਈ ਨਾਲ ਤਿਆਰ ਕੀਤਾ ਹੋਇਆ ਇਹ, ਠੀਕ ਹੈ ਕਿ ਨਹੀਂ? ਸਾਰੇ ਇੱਕ ਇੱਕ ਗੱਲ ਹੋਰ ਦੱਸਦਾ, ਏ ਆਈ ਨਾਲ ਤਿਆਰ ਕੀਤੇ ਦੀ ਛਾਂ ਨਹੀਂ ਹੁੰਦੀ, ਥੱਲੇ ਨਾ ਛਾਂ ਨਹੀਂ ਹੁੰਦੀ ਉਹਦੀ, ਇਹਦੀ ਛਾਂ ਹੈਗੀ ਆ। ਤੇ ਉੱਡਿਆ ਜਾਂਦਾ, ਕੀ ਪਤਾ ਕਿਹੜੇ ਦੇਵੀ ਦੇਵਤੇ ਦਾ ਹੋਣਾ ਹੈ। ਰਾਹ 'ਚ ਜਾਂਦੇ ਨੂੰ ਭੁੱਖ ਲੱਗੀ ਜਾਂ ਪਿਆਸ ਲੱਗੀ ਜਾਂ ਕੋਈ ਗੱਲ ਹੋਈ ਤੇ ਧਰਤੀ ਤੇ ਆ ਡਿੱਗਿਆ। ਮੈਂ ਪਹਿਲਾਂ ਯਕੀਨ ਨਹੀਂ ਮੰਨਦਾ ਹੁੰਦਾ ਸੀਗਾ ਸਾਡੇ ਬਾਪੂ ਵਰਗਿਆਂ ਦਾ ਵੀ ਘੋੜੇ ਹੁੰਦੇ ਆ ਜਿਹੜੇ ਉੱਡਣ ਵਾਲੇ ਘੋੜੇ ਵੀ ਹੁੰਦੇ ਆ, ਤੇ ਅੱਜ ਅੱਖੀਂ ਦੇਖਿਆ। ਤੇ ਤੁਹਾਡਾ ਇਹਦੇ ਬਾਰੇ ਕੀ ਵਿਚਾਰ ਆ ਬਾਈ? ਕਮੈਂਟਾਂ ਦੇ ਵਿੱਚ ਜ਼ਰੂਰ ਆਪਣੀ ਰਾਏ ਦੇ ਕੇ ਜਾਇਆ ਕਰੋ ਤੇ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਯਾਰ। ਸ਼ੇਅਰ ਕਰਨਾ ਕੋਈ ਬੜਾ ਫਰਕ ਨਹੀਂ ਪੈਂਦਾ ਬਾਈ, ਠੀਕ ਹੈ ਨਾ? ਤੁਹਾਡਾ ਇੱਕ ਅੰਗੂਠਾ ਜਾਂ ਕਿਸੇ ਹੋਰ ਭੈਣ ਭਰਾ ਦੇ ਦਰਸ਼ਨ, ਹੋਰ ਭੈਣ ਭਰਾ ਦਰਸ਼ਨ ਕਰ ਸਕਦਾ। ਅੱਗੇ ਨਾ ਬਾਪੂ ਵਰਗੇ ਬਾਤਾਂ ਸੁਣਾਉਂਦੇ ਤੇ ਬਾਤਾਂ ਦੇ ਵਿੱਚ ਦੱਸਦੇ ਵੀ ਘੋੜੇ ਉੱਡਦੇ ਹੁੰਦੇ ਸੀਗੇ, ਪਰ ਆਹ ਘੋੜਾ ਆਸਮਾਨ ਦੇ ਵਿੱਚੋਂ ਉੱਡਿਆ ਜਾਂਦਾ ਡਿੱਗਿਆ। ਪੂਰੀ ਵੀਡੀਓ ਜ਼ਰੂਰ ਦੇਖਿਓ ਯਾਰ, ਮੈਂ ਸਲੋ ਕਰਕੇ ਵੀ ਚਲਾਉਂਗਾ। ਵੀ ਇਹ ਕਰਮਾਂ ਵਾਲਿਆਂ ਨੂੰ ਹੀ ਦਰਸ਼ਨ ਦਿੰਦਾ ਹੁੰਦਾ ਤੇ ਕਰਮਾਂ ਵਾਲਿਆਂ ਨੂੰ ਦਰਸ਼ਨ ਦਿੰਦਾ। ਜਿਹੜਾ ਇਹਦੇ ਦਰਸ਼ਨ ਕਰਾਵੇ ਕਿਸੇ ਨੂੰ, ਉਹਨੂੰ ਵੀ ਕਹਿੰਦੇ ਉਦੋਂ ਵੱਧ ਕੇ ਧਰਮ ਲੱਗਦਾ। ਵੀਡੀਓ ਨੂੰ ਸ਼ੇਅਰ ਕਰਿਓ, ਜਿਹੜਾ ਤੁਹਾਡੇ ਕਰਕੇ ਕੋਈ ਹੋਰ ਵੀਰ ਵੀ ਦਰਸ਼ਨ ਕਰ ਸਕੇ। ਇਹ ਘੋੜਾ ਅਸਮਾਨ ਦੇ ਵਿੱਚੋਂ ਡਿੱਗਿਆ, ਇਹਦੇ ਖੰਭ ਹੈ, ਪਤਾ ਨਹੀਂ ਕਿਹੜੀ ਦੁਨੀਆ ਤੋਂ ਆਇਆ ਹੋਣਾ ਹੈ, ਕਿੱਧਰ ਨੂੰ ਜਾਂਦਾ ਹੋਣਾ, ਵਿਚਾਰਾ ਡਿੱਗ ਪਿਆ। ਹੁਣ ਲੋਕ ਲੱਗੇ ਪਏ ਆ, ਖੰਭ ਫਰੋਲਣ ਲੱਗੇ ਪਏ ਆ, ਇਹਦੇ ਖੰਭ ਪੱਟੀ ਜਾਂਦੇ ਆ। ਤੇ ਅਸਲ ਦੇ ਵਿੱਚ ਚਾਹੀਦਾ ਪ੍ਰਸ਼ਾਸਨ ਨੂੰ ਇਹ ਕੀ ਚੀਜ਼ ਹੈ, ਕਿਵੇਂ ਕੁਛ ਹੈ, ਇਹਦੀ ਦੇਖਭਾਲ ਕਰਨ, ਹਨਾ। ਹੁਣ ਬਹੁਤੇ ਜਾਣੇ ਕਹਿਣਗੇ ਏ ਆਈ ਨਾਲ ਤਿਆਰ ਕੀਤਾ ਹੋਇਆ, ਏ ਆਈ ਨਾਲ ਤਿਆਰ ਕੀਤਾ ਹੋਇਆ। ਏ ਆਈ ਨਾਲ ਤਿਆਰ ਨਹੀਂ ਕੀਤਾ ਹੋਇਆ, ਇਹ ਹੈ ਵਾਕਈ ਖੰਭ ਲੱਗੇ ਹੋਏ ਆ ਇਹਦੇ। ਤੁਸੀਂ ਆਪ ਦੇਖ ਲਓ, ਮੈਂ ਸਲੋ ਸਲੋ ਚਕਾਊਂਗਾ ਖੰਭ, ਠੀਕ ਹੈ ਕਿ ਨਹੀਂ?
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਸੀਂ ਭਾਗਾਂ ਵਾਲੇ ਆ ਜਿਨ੍ਹਾਂ ਨੇ ਦਰਸ਼ਨ ਕੀਤੇ ਇਸ ਘੋੜੇ ਦੇ। ਦੇਖ ਕਿਵੇਂ ਕਹਿ ਦੋਗੇ ਯਾਰ A I ਨਾਲ ਤਿਆਰ ਕੀਤਾ ਹੋਇਆ ਇਹ, ਠੀਕ ਹੈ ਕਿ ਨਹੀਂ? ਸਾਰੇ ਇੱਕ ਇੱਕ ਗੱਲ ਹੋਰ ਦੱਸਦਾ, A I ਨਾਲ ਤਿਆਰ ਕੀਤੇ ਦੀ ਛਾਂ ਨਹੀਂ ਹੁੰਦੀ, ਥੱਲੇ ਨਾ ਛਾਂ ਨਹੀਂ ਹੁੰਦੀ ਉਹਦੀ, ਇਹਦੀ ਛਾਂ ਹੈਗੀ ਆ। ਤੇ ਉੱਡਿਆ ਜਾਂਦਾ ਕੀ ਪਤਾ ਕਿਹੜੇ ਦੇਵੀ ਦੇਵਤੇ ਦਾ ਹੋਣਾ ਆ। ਰਾਹ 'ਚ ਜਾਂਦੇ ਨੂੰ ਭੁੱਖ ਲੱਗੀ ਜਾਂ ਪਿਆਸ ਲੱਗੀ ਜਾਂ ਕੋਈ ਗੱਲ ਹੋਈ ਤੇ ਧਰਤੀ ਤੇ ਆ ਡਿੱਗਿਆ। ਮੈਂ ਪਹਿਲਾਂ ਯਕੀਨ ਨਹੀਂ ਮੰਨਦਾ ਹੁੰਦਾ ਸੀਗਾ ਸਾਡੇ ਬਾਪੂ ਵਰਗਿਆਂ ਦਾ ਵੀ ਘੋੜੇ ਹੁੰਦੇ ਆ ਜਿਹੜੇ ਉੱਡਣ ਵਾਲੇ ਘੋੜੇ ਵੀ ਹੁੰਦੇ ਆ, ਤੇ ਅੱਜ ਅੱਖੀਂ ਦੇਖਿਆ। ਤੇ ਤੁਹਾਡਾ ਇਹਦੇ ਬਾਰੇ ਕੀ ਵਿਚਾਰ ਆ ਬਾਈ? ਕਮੈਂਟਾਂ ਦੇ ਵਿੱਚ ਜਰੂਰ ਆਪਣੀ ਰਾਏ ਦੇ ਕੇ ਜਾਇਆ ਕਰੋ ਤੇ ਅੱਗੇ ਸ਼ੇਅਰ ਵੀ ਜਰੂਰ ਕਰ ਦਿਆ ਕਰੋ ਯਾਰ। ਸ਼ੇਅਰ ਕਰਨਾ ਕੋਈ ਬੜਾ ਫਰਕ ਨਹੀਂ ਪੈਂਦਾ ਬਾਈ, ਠੀਕ ਹੈ ਨਾ? ਤੁਹਾਡਾ ਇੱਕ ਅੰਗੂਠਾ ਜਾਂ ਕਿਸੇ ਹੋਰ ਭੈਣ ਭਰਾ ਦੇ ਦਰਸ਼ਨ, ਹੋਰ ਭੈਣ ਭਰਾ ਦਰਸ਼ਨ ਕਰ ਸਕਦਾ।